ਜੋ ਉਹਨਾਂ ਨੇ ਇਸ ਵਾਰ ਸਦਨ 'ਚ ਕੀਤਾ, ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕਿਸੇ ਵੀ ਚੀਫ ਮਿਨਿਸਟਰ ਨੇ ਕੀਤਾ ਹੋਊਗਾ। ਮੇਰੀਆਂ ਅੱਖਾਂ ਪਾਓ ਮੇਰੇ 'ਚ, ਮੇਰੀਆਂ ਵੇਰੇ, ਇਹ ਕੀ ਇਹ ਇਹ ਇਹਦੇ ਨਾਲ ਲੋਕਾਂ ਨੂੰ ਕੀ ਮਿਲਣਾ, ਲੋਕਾਂ ਦਾ ਕੀ ਭਲਾ ਹੋਊਗਾ ਜੇ ਤੁਸੀਂ ਆਪੋਜੀਸ਼ਨ ਵਾਲਿਆਂ ਨੂੰ ਗਾਲਾਂ ਕੱਢ ਕੇ ਜਾਂ ਆਪੋਜੀਸ਼ਨ ਨੂੰ ਬਾਹਰ ਕੱਢ ਕੇ ਉਹਨਾਂ ਭਲਾ ਕੀ ਹੋਊਗਾ? ਨਾਟਕ ਕਰਕੇ ਦਿਖਾਇਆ। ਲੋਕ ਤਾਂ ਹਜ਼ਾਰ ਰੁਪਈਆ ਭਾਲ ਰਹੇ ਸੀ, ਹਰੇਕ ਮਾਂ ਦਾ, ਹਰ ਭੈਣ ਦਾ ਪੱਚੀ ਪੱਚੀ ਹਜ਼ਾਰ ਰੁਪਈਆ ਹੋਇਆ ਪਿਆ ਦੋ ਸਾਲ ਦਾ। ਇਹਨਾਂ ਦੇ ਵਿਆਹ ਹੋ ਗਏ ਤੇ ਅੱਗੇ ਬੱਚੇ ਹੋ ਜਾਣਗੇ। ਇਹੀ ਆਮ ਆਦਮੀ, ਇਹੀ ਬਦਲਾਅ ਏ। ਬਾਕੀ ਇਹਦੇ ਇਹਦੇ ਨਾਲ ਹੀ ਜਿਹੜਾ ਸਬਰ ਕਰਨਾ ਪੈਣਾ ਏ।
ਕਾਂਗਰਸੀ ਐਮਪੀ Ravneet Singh Bittu ਮੁੱਖ ਮੰਤਰੀ Bhagwant Mann ਦੀ ਬੋਲਬਾਣੀ ਤੋਂ ਖੁਸ਼ ਨਹੀਂ ਨੇ। ਵਿਧਾਨ ਸਭਾ ਦੇ ਅੰਦਰ ਮੁੱਖ ਮੰਤਰੀ Bhagwant Mann ਦੇ ਵੱਲੋਂ ਇਸ ਵਾਰ ਜਿਸ ਲਹਿਜ਼ੇ ਦੇ ਵਿੱਚ ਗੱਲਬਾਤ ਕੀਤੀ ਗਈ ਹੈ, ਉਸ ਤੇ ਬਾਕੀ ਕਾਂਗਰਸੀਆਂ ਦੀ ਤਰ੍ਹਾਂ Ravneet Singh Bittu ਨੇ ਵੀ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਇਲਜ਼ਾਮ ਲਗਾਇਆ ਹੈ ਕਿ ਲੋਕ ਤਾਂ ਮੰਗ ਕਰ ਰਹੇ ਸਨ ਕਿ ਉਹਨਾਂ ਦੇ ਮਸਲੇ ਹੱਲ ਹੋਣ, ਮਾਵਾਂ ਭੈਣਾਂ ਉਮੀਦ ਕਰ ਰਹੀਆਂ ਸਨ ਕਿ ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਮਿਲੇਗਾ, ਪਰ ਵਿਧਾਨ ਸਭਾ ਦੇ ਅੰਦਰ ਤਾਂ ਸਿਰਫ ਨਾਟਕ ਹੋਇਆ।
ਅਸੀਂ ਦਸ ਸਾਲ ਮੈਂਬਰ ਪਾਰਲੀਮੈਂਟ ਵੀ ਰਹੇ ਆ, ਮੈਂ ਉਹਨਾਂ ਤੋਂ ਦੋ ਹਜ਼ਾਰ ਨੌ ਚ ਆ ਗਿਆ ਸੀ, ਉਹ ਚੌਦਾਂ ਚ ਆਏ ਆ। ਪਰ ਜੋ ਉਹਨਾਂ ਨੇ ਇਸ ਵਾਰ ਸਦਨ 'ਚ ਕੀਤਾ, ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕਿਸੇ ਵੀ ਚੀਫ ਮਿਨਿਸਟਰ ਨੇ ਕੀਤਾ ਹੋਊਗਾ। ਤੁਸੀਂ ਵੀ ਪੁਰਾਣੀਆਂ ਇਤਿਹਾਸ ਬਾਰੇ ਪੜ੍ਹ ਸਕਦੇ ਹੋ ਕਿਉਂਕਿ ਇੱਕ ਇੱਕ ਲਾਈਨ ਰਿਕਾਰਡਡ ਆ। ਤੇ ਉਹ ਮੇਰੀਆਂ ਅੱਖਾਂ ਪਾਓ ਮੇਰੇ 'ਚ, ਮੇਰੀਆਂ ਵੇਰੇ, ਇਹ ਕੀ ਇਹ ਇਹ ਇਹਦੇ ਨਾਲ ਲੋਕਾਂ ਨੂੰ ਕੀ ਮਿਲਣਾ, ਲੋਕਾਂ ਦਾ ਕੀ ਭਲਾ ਹੋਊਗਾ ਜੇ ਤੁਸੀਂ ਆਪੋਜੀਸ਼ਨ ਵਾਲਿਆਂ ਨੂੰ ਗਾਲਾਂ ਕੱਢ ਕੇ ਜਾਂ ਆਪੋਜੀਸ਼ਨ ਨੂੰ ਬਾਹਰ ਕੱਢ ਕੇ ਉਹਨਾਂ ਭਲਾ ਕੀ ਹੋਊਗਾ? ਤੇ ਬਹੁਤ ਹੀ ਮੈਂ ਸਮਝਦਾ ਇੱਕ ਉਹੀ ਨਾਟਕੀ ਢੰਗ ਦਿਖਾਇਆ, ਨਾਟਕ ਕਰਕੇ ਦਿਖਾਇਆ। ਲੋਕ ਤਾਂ ਹਜ਼ਾਰ ਰੁਪਈਆ ਭਾਲ ਰਹੇ ਸੀ, ਹਰੇਕ ਮਾਂ ਦਾ, ਹਰ ਭੈਣ ਦਾ ਪੱਚੀ ਪੱਚੀ ਹਜ਼ਾਰ ਰੁਪਈਆ ਹੋਇਆ ਪਿਆ ਦੋ ਸਾਲ ਦਾ। ਤੇ ਫਾਈਨਾਂਸ ਮਿਨਿਸਟਰ ਨੇ ਕਿਹਾ ਅਗਲੇ ਸਾਲ ਦੇਵਾਂਗੇ ਹਰ ਘਰ 'ਚ ਛੱਤੀ ਛੱਤੀ ਹਜ਼ਾਰ ਰੁਪਈਆ, ਜਦੋਂ ਵੀ ਇਹ ਆਉਣ ਹਰ ਮਾਂ ਭੈਣ ਇਹਨਾਂ ਤੋਂ ਪਹਿਲਾਂ ਆਪਣਾ ਉਹ ਛੱਤੀ ਹਜ਼ਾਰ ਦਾ ਹਿਸਾਬ ਮੰਗੇ। ਪੱਚੀ ਸੌ ਰੁਪਈਆ ਗਰੰਟੀਆਂ ਦਿੱਤੀਆਂ ਸੀ ਇਹਨਾਂ ਨੇ, ਕਿਹੜਾ ਕਿਤੇ ਊਂ ਕਿਹਾ ਸੀ ਮੈਨੀਫੈਸਟੋ, ਗਰੰਟੀਆਂ ਦਿੱਤੀਆਂ ਸੀ। ਤੇ ਜਦੋਂ ਉਹ ਗੱਲਾਂ ਹੁੰਦੀਆਂ ਏ ਲੋਕਾਂ ਦੀਆਂ, ਫਿਰ ਉਹ ਡਿਵਰਟ ਕਰਨ ਨੂੰ ਤਮਾਸ਼ਾ ਕਰਦੇ ਆ। ਪਰ ਇੱਕ ਗੱਲੋਂ ਚੰਗਾ ਏ, ਆ ਮੈਂ ਗੁਰੂ ਘਰ ਖੜਾ ਏ, ਗੁਰੂ ਘਰ ਨੇ ਉਹਨਾਂ ਨੂੰ ਬਣਾਇਆ, ਉਹਨਾਂ ਦੇ ਜਿੰਨੇ ਵੀ ਨੇ ਪ੍ਰਮਾਤਮਾ ਦੀ ਮਿਹਰ ਨਾਲ ਉਹਨਾਂ ਦੇ ਸਾਰਿਆਂ ਦੇ ਖੁਸ਼ੀਆਂ ਵਿਆਹ ਹੋ ਗਏ। ਇੱਕ ਦੋ ਹੀ ਗੱਲਾਂ ਹੋਣੀਆਂ, ਹੁਣ ਖੁਸ਼ਖਬਰੀ ਆ ਜਾਊਗੀ ਮਾਰਚ 'ਚ। ਸੀਐਮ ਸਾਹਿਬ ਨੇ ਆਪ ਹੀ ਕਿਹਾ ਵੀ ਮੇਰੇ ਘਰੇ ਖੁਸ਼ੀ ਆਉਣ ਵਾਲੀ ਆ, ਤੇ ਬਾਕੀ ਮੰਤਰੀ ਸੰਤਰੀ ਨੇ ਜਿਹੜੇ ਐਮਐਲਏ ਉਹਨਾਂ ਦੇ ਘਰੇ ਵੀ ਅੱਗੇ ਲੋਹੜੀਆਂ ਆ ਜਾਣਗੀਆਂ। ਸਾਰੀ ਪੰਜਾਬ ਨੇ ਇਹ ਕੰਮ ਬੜਾ ਵਧੀਆ ਕੀਤਾ ਏ ਵੀ ਇਹਨਾਂ ਦੇ ਵਿਆਹ ਹੋ ਗਏ ਤੇ ਅੱਗੇ ਬੱਚੇ ਹੋ ਜਾਣਗੇ। ਇਹੀ ਆਮ ਆਦਮੀ, ਇਹੀ ਬਦਲਾਅ ਏ। ਬਾਕੀ ਇਹਦੇ ਇਹਦੇ ਨਾਲ ਹੀ ਜਿਹੜਾ ਸਬਰ ਕਰਨਾ ਪੈਣਾ ਏ। ਹੁਣ ਜਦੋਂ ਅਗਲੀਆਂ ਇਲੈਕਸ਼ਨਾਂ ਆਉਣਗੀਆਂ ਫਿਰ ਸੋਚਣਾ ਪਊਗਾ, ਪਰ ਜਿਹੜਾ ਬਦਲਾਅ ਲਿਆਂਦਾ ਸੀ ਉਹ ਤਾਂ ਆਪਾਂ ਵਿਆਹਾਂ ਤੇ ਇਹਨਾਂ ਦੇ ਬੱਚਿਆਂ 'ਚ ਜਿਹੜਾ ਉਹ ਨਿਕਲ ਜਾਏਗਾ।